ਫਿਰ ਸਾਡੇ ਪਿੰਡ ਇੱਕ ਵਾਰ ਜਗਰਾਤਾ ਹੋਇਆ ਤੇ ਇੱਥੇ ਲਵ ਹੀਰਾ ਆਇਆ ਸੀ। ਤੇ ਸਾਡੇ ਪਿੰਡ ਦਿਆਂ ਨੇ ਉਹਨੂੰ ਇੱਥੇ ਧੱਕੇ ਨਾਲ ਹੀ ਚਾੜਤਾ ਸਟੇਜ ਤੇ, ਕਹਿੰਦੇ ਤੂੰ ਗਾ। ਫਿਰ ਲਵ ਹੀਰੇ ਨੂੰ ਕਿਸੇ ਨੇ ਸੁਣਿਆ ਨਹੀਂ ਤੇ ਉਹਨੂੰ ਹੀ ਸੁਣਿਆ। ਇੱਥੇ ਗਲਾਈਡਰ ਇਹ ਗਰਾਊਂਡ ਵਿੱਚ ਉਡਾਉਂਦਾ ਹੁੰਦਾ ਸੀ ਉਹ। ਆ ਹੁਣ ਝੋਨੇ ਜਦੋਂ ਵੱਢੇ ਜਾਣੇ ਆ, ਉਦੋਂ ਉਹਨੇ ਆਪਦੀ ਗਲਾਈਡਰ ਲੈ ਕੇ ਇੱਥੋਂ ਸਟਾਰਟ ਕਰਕੇ ਉਹ ਚੜ੍ਹ ਜਾਣਾ ਤੇ ਇੱਥੇ ਗੇੜੇ ਦੇਈ ਜਾਣੇ ਪਿੰਡ ਦੇ ਉੱਤੋਂ ਦੀ।
ਜੌਬ ਫਿਰ ਇਹਨਾਂ ਨੇ ਜਿਹੜੀ ਪੁਲਿਸ ਦੀ ਸੀ ਉਹ ਛੱਡਤੀ ਸੀ, ਹੈਂ?
ਹਾਂ, ਜੌਬ ਇਹਨਾਂ ਨੇ ਛੱਡਤੀ ਬਾਈ। ਕਿਉਂਕਿ ਜੌਬ ਦੇ ਵਿੱਚ ਆਪ ਹੀ ਦੱਸਦਾ ਸੀ, ਕਹਿੰਦਾ ਫਿਰ ਮੈਨੂੰ ਬੁਖਾਰ ਬਾਹਲੀ ਪੈਣ ਲੱਗ ਗਈ ਸੀ। ਹਰ ਕੋਈ ਕਹਿ ਦਿੰਦਾ ਸੀ ਅਫਸਰ ਵੀ ਮੇਰੇ ਖਾੜਾ ਲਾ ਦੇ, ਮੇਰੇ ਖਾੜਾ ਲਾ ਦੇ। ਪੱਠੇ ਲੈ ਕੇ ਆਉਂਦਾ ਹੁੰਦਾ ਸੀ ਇੱਥੋਂ ਖੇਤ ਚੋਂ ਆਪਦੇ। ਪੱਠੇ ਲੈ ਕੇ ਆਉਣੇ ਆਪ ਹੀ ਵਿਚਾਰੇ ਨੇ ਉੱਥੇ ਪਾਉਣੇ ਡੰਗਰਾਂ ਨੂੰ, ਐਂ ਘਰੇਲੂ ਕੰਮਕਾਰ ਸਾਰਾ ਕਰਦਾ ਹੁੰਦਾ ਸੀ। ਜਿਹੜੇ ਗਾਈਆਂ ਇਹਨਾਂ ਨੂੰ ਹੁਣ ਇੱਕ ਪਾਸੇ ਤਾਂ ਇਹ ਮਾਤਾ ਕਹਿੰਦੇ ਆ, ਦੂਜੇ ਪਾਸੇ ਇਹਨਾਂ ਨੇ ਮਾਤਾ ਰੋਡ ਤੇ ਛੱਡੀ ਹੋਈ ਆ। ਛੱਡੀ ਆ ਨਾ, ਸਿੱਧੀ ਗੱਲ ਜਾਣਦਾ ਮੈਂ ਤਾਂ ਬਾਈ। ਇਹਨੂੰ ਆਪਦਾ ਕਰਨ, ਹੱਲ ਕਰਨ ਇਹਨਾਂ ਦਾ। ਹੁਣ ਜਿਹਦਾ ਜਵਾਕ ਚਲਿਆ ਗਿਆ ਤੇ ਗਾਂ ਦਾ ਕੀ ਜਾਣਾ? ਜਿਹਦਾ ਜਵਾਕ ਗਿਆ ਸਾਰੀ ਉਮਰ ਦਾ ਉਹ ਘਰੇ ਘਰ ਪੱਟਿਆ ਗਿਆ। ਪਹਿਲਾਂ ਪਿਓ ਚਲਿਆ ਗਿਆ, ਆ ਹੁਣ ਆਪ ਪਿੱਛੇ ਦੋ ਜਵਾਕ ਰਹਿ ਗਏ ਆ, ਉਹ ਘਰ ਵਾਲੀ ਆ, ਕੀ ਕਰਨਗੇ ਉਹ, ਮਾਂ ਰਹੀ ਇਕੱਲੀ। ਬਾਕੀ ਸਾਨੂੰ ਇੱਕ ਗੱਲ ਦਾ ਤਾਂ ਹੋਰ ਚਾਂਸ ਆਉਂਦਾ ਇਹਦੇ 'ਚ ਵੀ ਜਦੋਂ ਉਹਦੇ ਹੈਲਮਟ ਦੇ ਵਿੱਚ ਵੀ ਕੈਮਰਾ, ਬਾਈਕ ਵਿੱਚ ਵੀ ਕੈਮਰਾ, ਉਹ ਪਹਿਲਾਂ ਕੁਛ ਦਿਨ ਡਿੱਗਿਆ ਤੇ ਉਹਦੀ ਜਿਹੜੀ ਰਿਕਾਰਡਿੰਗ ਆ ਉਹਨੇ ਆਪ ਵੀਡੀਓ ਪਾ ਕੇ ਸ਼ੇਅਰ ਕੀਤੀ, ਉਹ ਡਿੱਗਦੇ ਦੀ ਰਿਕਾਰਡਿੰਗ ਆਈ ਹੋਈ ਆ।
ਹਾਂ ਹਾਂ
ਤੇ ਜਿਹੜੀ ਹੁਣ ਇਹਦਾ ਆਹ ਐਕਸੀਡੈਂਟ ਹੋਇਆ, ਇਹਦੀ ਰਿਕਾਰਡਿੰਗ ਕਿੱਥੇ ਆ ਬਾਈ ਜੀ? ਜਿਹੜੇ ਉਹ ਕੈਮਰੇ ਸੀ, ਉਹ ਕੈਮਰੇ ਕਿੱਥੇ ਆ?
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜੋਬਨ ਰੁੱਤੇ ਚੜ੍ਹਦੀ ਜਵਾਨੀ ਦੇ ਵਿੱਚ ਰਾਜਵੀਰ ਜਵੰਦਾ ਸਾਡੇ ਤੋਂ ਦੂਰ ਹੋਇਆ। ਜਦੋਂ ਪਿੰਡ ਬੈਠੇ ਆ, ਸੰਸਕਾਰ ਹੋ ਹਟਿਆ, ਲੋਕ ਬੜੇ ਨਿਰਾਸ਼ ਮਨ ਨਾਲ, ਦੁਖੀ ਮਨ ਨਾਲ ਆਪੋ ਆਪਣੇ ਪਿੰਡਾਂ ਨੂੰ, ਸ਼ਹਿਰਾਂ ਨੂੰ ਜਾ ਰਹੇ ਨੇ। ਤੇ ਜਿਹੜੇ ਪਿੰਡ ਦੇ ਵਿੱਚ ਅਸੀਂ ਬੈਠੇ ਆ, ਜਿਹੜੇ ਘਰ ਦੇ ਵਿੱਚ ਅਸੀਂ ਬੈਠੇ ਆ, ਇਹ ਰਾਜਵੀਰ ਹੁਣਾਂ ਦੇ ਚਾਚੇ ਤਾਇਆਂ ਦਾ ਘਰ ਆ। ਛੋਟਾ ਜਿਹਾ ਪਿੰਡ ਆ ਜਿੱਥੇ ਇੰਨੀਆਂ ਬੱਸਾਂ ਵੀ ਨਹੀਂ ਆਉਂਦੀਆਂ, ਟੈਂਪੂ ਵੀ ਨਹੀਂ ਆਉਂਦੇ, ਆਟੋ ਵੀ ਨਹੀਂ ਆਉਂਦੇ। ਇਸ ਛੋਟੇ ਜਿਹੇ ਪਿੰਡ ਵਿੱਚੋਂ ਰਾਜਵੀਰ ਜਵੰਦਾ ਉੱਠ ਕੇ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਪਣਾ ਨਾਮ ਬਣਾਉਂਦਾ। ਕਿਹੋ ਜਿਹਾ ਸੀ ਰਾਜਵੀਰ ਜਵੰਦਾ ਛੋਟੇ ਹੁੰਦੇ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਉਹਨਾਂ ਦੀ ਗਾਇਕੀ ਦਾ ਸਫ਼ਰ ਆ, ਉਹ ਸਾਰਾ ਸਾਨੂੰ ਉਹਨਾਂ ਦੇ ਚਾਚੇ ਤਾਏ ਜਿਨ੍ਹਾਂ ਨੇ ਨੇੜੇ ਤੋਂ ਦੇਖਿਆ, ਉਹ ਦੱਸਣਗੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਤਵਿੰਦਰ ਸਿੰਘ ਬਾਈ।
ਅੱਛਾ, ਤੁਹਾਡੇ ਮਤਲਬ ਨੇੜੇ ਹੀ ਘਰ ਆ ਹਨਾ ਜੀ ਜਵੰਦੇ ਹੁਣ?
ਸਾਹਮਣੇ ਘਰ ਆ। ਅੱਛਾ, ਸਾਹਮਣੇ ਘਰ ਆ, ਇੱਥੇ ਹੀ ਰਹਿੰਦਾ ਰਿਹਾ ਯਾਰ, ਸਾਰਾ ਬਚਪਨ ਇੱਥੇ ਕੱਢਿਆ ਉਹਨੇ। ਬਹੁਤ ਯਾਨੀ ਕਿ ਸਾਫ਼ ਦਿਲ ਬੰਦਾ ਸੀ, ਹੱਸਮੁਖ, ਕਿਸੇ ਨਾਲ ਅਜੇ ਤੱਕ ਕਿਸੇ ਨੂੰ ਬੋਲਦਾ ਨਹੀਂ ਦੇਖਿਆ ਸੀ, ਕਿਸੇ ਨੂੰ ਕਦੇ ਗਲਤ ਨਹੀਂ ਜਮਾਂ ਹੀ ਬੋਲਿਆ ਸੀ ਉਹ। ਬਹੁਤ ਵਧੀਆ ਬੰਦਾ ਸੀ।
ਅੱਛਾ, ਰਾਜਵੀਰ ਜਵੰਦਾ ਛੋਟਾ ਹੁੰਦਾ ਇੱਥੇ ਹੀ ਤੁਸੀਂ ਗਲੀਆਂ ਦੇ ਵਿੱਚ ਖੇਡਦਾ ਫਿਰਦਾ ਦੇਖਿਆ ਤੇ ਕਿਹੋ ਜਿਹਾ?
ਹੱਥਾਂ 'ਚ ਅੱਛਾ, ਹੱਥਾਂ 'ਚ ਪਲਿਆ ਐਵੇਂ ਕਹੀਏ, ਸਾਰਾ ਕੰਮ ਆਪਦਾ ਘਰ ਦਾ ਕਰਦਾ ਸੀ ਪਹਿਲਾਂ, ਸਭ ਕੁਝ ਇੱਥੇ ਉਹਦਾ ਆਪਦਾ ਸੈੱਟ ਸੀ ਕੰਮ, ਤੇ ਹੌਲੀ ਹੌਲੀ ਗਾਉਣ ਲੱਗ ਗਿਆ। ਫਿਰ ਸਾਡੇ ਪਿੰਡ ਇੱਕ ਵਾਰ ਜਗਰਾਤਾ ਹੋਇਆ ਤੇ ਇੱਥੇ ਲਵ ਹੀਰਾ ਆਇਆ ਸੀ।
ਅੱਛਾ।
ਤੇ ਸਾਡੇ ਪਿੰਡ ਦਿਆਂ ਨੇ ਉਹਨੂੰ ਇੱਥੇ ਧੱਕੇ ਨਾਲ ਹੀ ਚਾੜਤਾ ਸਟੇਜ ਤੇ, ਕਹਿੰਦੇ ਤੂੰ ਗਾ। ਫਿਰ ਲਵ ਹੀਰੇ ਨੂੰ ਕਿਸੇ ਨੇ ਸੁਣਿਆ ਨਹੀਂ ਤੇ ਉਹਨੂੰ ਹੀ ਸੁਣਿਆ। ਉਦੋਂ ਤੋਂ ਬਸ ਫਿਰ ਉਹ ਇਧਰਲੇ ਪਾਸੇ ਹੀ ਹੋ ਗਿਆ।
ਅੱਛਾ।
ਹਾਂਜੀ।
ਐਂ ਹੁੰਦਾ ਨਾ ਜਿਹੜਾ ਪਿੰਡ 'ਚ ਕੋਈ ਮੁੰਡਾ ਗਾਉਂਦਾ ਹੋਵੇ, ਫਿਰ ਉਹਨੂੰ ਕਹਿੰਦਾ ਵੀ ਮੁੰਡਿਆ ਤੂੰ ਗਾ, ਹਨਾ?
ਬਿਲਕੁਲ ਬਿਲਕੁਲ।
ਵੈਸੇ ਕਿਵੇਂ ਸੁਭਾਅ ਦਾ ਸੀਗਾ ਵੀ ਕਈ ਸ਼ਰਮੀਲੇ ਸੁਭਾਅ ਦੇ
ਬਹੁਤ ਨਰਮ, ਇੰਨਾ ਵਧੀਆ ਬੰਦਾ, ਤੂੰ ਗੱਲ ਛੱਡ ਦੇ, ਕਿਸੇ ਨਾਲ ਵੀ ਕੋਈ ਬੈਰ ਨਹੀਂ, ਕੋਈ ਗੱਲਬਾਤ, ਕਿਤੇ ਮੱਥੇ ਤੇ ਔੜੀ ਨਹੀਂ ਪਾਈ ਸੀ ਉਹ ਬੰਦੇ ਨੇ। ਹੱਸ ਕੇ ਬੁਲਾਉਣਾ, ਜੇ ਇੱਥੇ ਰੋਕ ਵੀ ਲਿਆ, ਇੱਥੇ ਵੀ ਰੋਕ ਕੇ ਉਹਨੇ ਗੱਲ ਕਰਕੇ ਫੇਰ ਜਾਣਾ। ਇਉਂ ਨਹੀਂ ਸੀਗਾ ਵੀ ਕੋਈ ਮਨ 'ਚ ਹੋਮੇ ਸੀ ਵੀ ਜਾਂ ਮੈਂ ਐਡਾ ਵੱਡਾ ਹੋ ਗਿਆ, ਨਹੀਂ, ਜਮਾਂ ਹੀ ਨਹੀਂ।
ਜਦੋਂ ਗਾਇਕ ਬਣਨ ਤੋਂ ਪਹਿਲਾਂ ਫਿਰ ਕੰਮ ਕਾਰ ਕਰਦਾ ਇੱਥੋਂ ਦੀ
ਘਰ ਦੇ ਕੰਮ, ਪੱਠੇ ਲੈ ਕੇ ਆਉਂਦਾ ਹੁੰਦਾ ਸੀ ਇੱਥੋਂ ਖੇਤ ਚੋਂ ਆਪਦੇ। ਪੱਠੇ ਲੈ ਕੇ ਆਉਣੇ ਆਪ ਹੀ ਵਿਚਾਰੇ ਨੇ ਉੱਥੇ ਪਾਉਣੇ ਡੰਗਰਾਂ ਨੂੰ, ਐਂ ਘਰੇਲੂ ਕੰਮਕਾਰ ਸਾਰਾ ਕਰਦਾ ਹੁੰਦਾ ਸੀ।
ਅੱਜ ਤਾਂ ਵੈਸੇ ਨਾ ਬਹੁਤ ਸਾਰੇ ਲੋਕ ਇਹ ਕਹਿੰਦੇ ਯਾਰ ਵੀ ਸਾਨੂੰ ਤਾਂ ਯਕੀਨ ਨਹੀਂ ਆ ਰਿਹਾ ਨਾ।
ਹੁੰਦਾ ਹੀ ਨਹੀਂ ਬਾਈ, ਸਾਨੂੰ ਨਹੀਂ ਹੋ ਰਿਹਾ, ਸਾਨੂੰ ਵੀ ਹਜੇ ਯਕੀਨ ਨਹੀਂ ਹੋ ਰਿਹਾ ਇਸ ਚੀਜ਼ ਦਾ, ਸਹੀ ਹੈ ਨਾ? ਉਹ ਕੱਲ ਪਰਸੋਂ ਬੰਦਾ ਹਜੇ ਵਿੱਚ ਹੋਵੇ, ਕੁਝ ਦਿਨ ਪਹਿਲਾਂ ਅਚਾਨਕ ਹੀ ਸਾਲਾ ਐਂ ਹੋ ਜੇ, ਫਿਰ ਹੁੰਦਾ ਹੀ ਹਰ ਇੱਕ ਨੂੰ।
ਕਿਵੇਂ ਸੀ ਹੁਣ ਬਾਈ ਪਰਿਵਾਰ ਉਹਨਾਂ ਦਾ ਇੱਥੇ ਹੀ ਰਹਿੰਦਾ ਸੀਗਾ ਜਾਂ ਰਹਿائش ਉਹ ਚੰਡੀਗੜ੍ਹ ਸੀ?
ਕੁਛ ਟਾਈਮ ਪਹਿਲਾਂ ਗਏ ਆ ਜੀ। ਜਵਾਕਾਂ ਦੀ ਪੜ੍ਹਾਈ, ਫਿਰ ਇੱਕ ਇਹਦਾ ਬੁਕਿੰਗ ਸਾਰੀ ਉੱਥੋਂ ਹੁੰਦੀ ਸੀ ਚੰਡੀਗੜ੍ਹੋਂ, ਫਿਰ ਇਹਨੂੰ ਇੱਥੋਂ ਜਾਣਾ ਕਰਨਾ ਵੀ ਮੁਸ਼ਕਲ ਹੁੰਦੀ, ਫਿਰ ਇਹਨੇ ਉੱਥੇ ਕੋਠੀ ਲਈ ਤੇ ਉੱਥੇ ਰਹਿਣ ਲੱਗ ਗਿਆ ਸੀ।
ਅੱਛਾ।
ਹਾਂ, ਜਵਾਕ ਉੱਥੇ ਪੜ੍ਹਨ ਲਾਤੇ ਸੀ।
ਕਹਿੰਦੇ ਹਲੇ ਬਾਪੂ ਜੀ ਦੀ ਡੈਥ ਨੂੰ ਵੀ ਥੋੜਾ ਟਾਈਮ ਹੀ ਹੋਇਆ ਸੀ।
ਥੋੜੇ 2-3 ਕੁ ਮਹੀਨੇ ਹੋਏ ਆ।
ਅੱਛਾ।
4-5 ਕੁ ਵੱਧ ਤੋਂ ਵੱਧ ਇੰਨੇ ਕੁ ਟਾਈਮ ਹੋਇਆ ਬਸ।
ਜੌਬ ਫਿਰ ਇਹਨਾਂ ਨੇ ਜਿਹੜੀ ਪੁਲਿਸ ਦੀ ਸੀ ਉਹ ਛੱਡਤੀ ਸੀ? ਹੈਂ?
ਹਾਂ, ਜੌਬ ਇਹਨਾਂ ਨੇ ਛੱਡਤੀ ਸੀ ਬਾਈ।
ਅੱਛਾ।
ਕਿਉਂਕਿ ਜੌਬ ਦੇ ਵਿੱਚ ਆਪ ਹੀ ਦੱਸਦਾ ਸੀ, ਕਹਿੰਦਾ ਫਿਰ ਮੈਨੂੰ ਬੁਖਾਰ ਬਾਹਲੀ ਪੈਣ ਲੱਗ ਗਈ ਸੀ। ਹਰ ਕੋਈ ਕਹਿ ਦਿੰਦਾ ਸੀ ਅਫਸਰ ਵੀ ਮੇਰੇ ਖਾੜਾ ਲਾ ਦੇ, ਮੇਰੇ ਖਾੜਾ ਲਾ ਦੇ, ਫਿਰ ਨਾ ਇਹਨੂੰ ਉਧਰਲਾ ਟਾਈਮ ਸੀ ਨਾ ਇੱਧਰਲਾ ਟਾਈਮ ਸੀ, ਫਿਰ ਇਹਨੇ ਜੌਬ ਹੀ ਛੱਡਤੀ ਇਸ ਕਰਕੇ।
ਅੱਛਾ। ਤੇ ਤੁਹਾਡੇ ਨਾਲ ਪਰਿਵਾਰ ਦੀ ਆਉਣੀ ਜਾਣੀ ਫਿਰ ਕਿੰਨੀ ਕੁ ਸੀਗੀ?
ਘਰੇਲੂ ਸੀ ਬਾਈ, ਘਰਦਿਆਂ ਵਾਂਗੂ ਸੀ। ਹਾਂ, ਹੁਣ ਵੀ ਜਾਂਦੇ ਆ, ਆਉਂਦੇ ਆ, ਉਦੋਂ ਵੀ ਆਉਂਦੇ ਸੀ। ਕਹਿੰਦਾ ਡੈਡੀ ਕਰਮਾ ਚਾਚਾ ਇੱਥੇ ਡੈਡੀ ਕੋਲੇ ਬੈਠੇ ਰਹਿੰਦੇ ਸੀ।
ਅੱਛਾ।
ਹਾਂ, ਸ਼ਾਮ ਬੈਠੇ ਰਹਿਣਾ, ਸ਼ਾਮ ਨੂੰ ਇਕੱਠਿਆਂ ਨੇ ਇੱਥੇ ਗੱਲਾਂ ਬਾਤਾਂ ਮਾਰੀ ਜਾਣੀਆਂ। ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਅੱਛਾ, ਫਿਰ ਪੜ੍ਹਿਆ ਫਿਰ ਰਾਜਵੀਰ ਜਵੰਦਾ ਇੱਥੋਂ ਹੀ ਪਿੰਡੋਂ ਹੀ ਸੀਗਾ?
ਹਾਂ, ਇੱਥੋਂ ਪੜ੍ਹਿਆ ਪੰਜਵੀਂ ਤੱਕ, ਫਿਰ ਉਹ ਆਪਣੇ ਸੱਤਵੀਂ ਕਾਲਜ ਲੱਗ ਗਿਆ।
ਅੱਛਾ।
ਤੇ ਕਾਲਜ ਉੱਥੋਂ ਪੜ੍ਹਿਆ 10ਵੀਂ ਤੱਕ ਉਹ।
ਫਿਰ DAV college ਵੀ ਪੜ੍ਹਿਆ?
ਹਾਂ, DAV college ਫਿਰ ਬਾਅਦ ਚ ਲੱਗਿਆ ਉਹ 11ਵੀਂ ਚ ਆ ਕੇ।
ਅੱਜ ਮੈਂ ਦੇਖਦਾ ਇੱਥੇ ਉਹਨਾਂ ਦੇ ਸਕੂਲ ਟੀਚਰ ਵੀ ਆਏ ਨੇ, ਕਾਲਜ ਦੇ ਟੀਚਰ ਵੀ ਆਏ ਨੇ, ਕੋਈ ਪੁਰਾਣੇ ਦੋਸਤ ਮਿੱਤਰ ਵੀ ਇੱਥੇ ਸਾਰੇ ਹੀ ਆਏ ਨੇ, ਕਹਿੰਦੇ ਸਾਡੇ ਸਾਰਿਆਂ ਨਾਲ ਹੀ ਜੁੜਿਆ ਹੋਇਆ ਸੀ ਹਲੇ ਤੱਕ।
ਬਿਲਕੁਲ ਬਿਲਕੁਲ, ਛੋਟੇ ਬੱਚੇ ਤੋਂ ਲੈ ਕੇ ਯਾਰ ਵੱਡੇ ਤੱਕ ਬਾਈ ਸਾਰਿਆਂ ਨਾਲ ਸੀ ਉਹਦਾ, ਸਾਰਿਆਂ ਨਾਲ ਪਿਆਰ ਸੀ। ਆ ਤੁਹਾਡੇ ਸਾਹਮਣੇ ਦੇਖ ਲੈ ਕਿੰਨੇ ਜਵਾਕ ਆ ਫਿਰਦੇ, ਸਾਰੇ ਆਪਦੇ ਦਰਦ ਚੱਕੀ ਫਿਰਦੇ ਆ ਦਿਲ 'ਚ ਉਹ ਬੰਦੇ ਦਾ।
ਬਿਲਕੁਲ।
ਹਾਂ।
ਕਈ ਬੰਦੇ ਹੁੰਦੇ ਆ ਜੀ ਵੀ ਸੋਸ਼ਲ ਮੀਡੀਆ ਤੇ ਦੇਖਣ ਨੂੰ ਹੋਰ ਹੁੰਦੇ ਆ, ਹੱਸਦਾ ਖੇਡਦਾ ਬਹੁਤ ਸੋਸ਼ਲ ਮੀਡੀਆ ਤੇ।
ਜਿਹੋ ਜਿਹਾ ਸੋਸ਼ਲ ਮੀਡੀਆ ਤੇ ਸੀ ਨਾ, ਉਹੋ ਜਿਹਾ ਹੀ ਰੀਅਲ ਲਾਈਫ ਵਿੱਚ ਸੀਗਾ। ਜਿਹੋ ਜਿਹਾ ਹੱਸਦਾ ਖੇਡਦਾ ਉਹੇ ਜਿਹਾ ਹੀ ਉਹ ਇੱਥੇ ਸੀ।
ਅੱਛਾ।
ਹਾਂ, ਉਹਦੇ ਦਿਲ 'ਚ ਨਹੀਂ ਆਉਂਦੀ ਕੋਈ ਹੋਰ ਵੀ ਜਾਂ ਉੱਥੇ ਆਵਾਂ ਇੱਥੇ ਆਵਾਂ, ਨਾ, ਐਂ ਸਾਫ਼ ਦਿਲ ਦਾ ਬੰਦਾ ਸੀ।
ਜਿਵੇਂ ਉਹਨੇ ਮਕਾਮ ਬਹੁਤ ਹਾਸਲ ਕਰ ਲਿਆ ਸੀਗਾ ਜੀ, ਪੈਸਾ ਬਹੁਤ ਕਮਾ ਲਿਆ ਹਨਾ, ਸ਼ੋਹਰਤ ਸੀ, ਨਾਮ ਸੀ, ਉਹ ਚੀਜ਼ ਕਦੇ ਰਿਫਲੈਕਟ ਤਾਂ ਨਹੀਂ ਹੋਈ ਸਾਹਮਣੇ, ਤਾਂ ਨਹੀਂ ਆਈ ਵੀ ਹਾਂ ਯਾਰ ਮੇਰਾ ਤਾਂ ਨਾਮ ਬਹੁਤ ਬਣ
ਨਹੀਂ ਨਹੀਂ, ਉਹ ਇਹ ਚੀਜ਼ ਉਹਨੇ ਕਦੇ ਸੋਚਿਆ ਹੀ ਨਹੀਂ ਸੀ ਯਾਰ ਬਾਈ। ਉਹ ਤਾਂ ਆਪਦੇ ਆਪ ਨੂੰ ਸਾਡੇ ਵਾਂਗੂ ਆਪਦੇ ਪਿੰਡਾਂ ਵਾਲੇ ਆ ਆਮ ਬੰਦਿਆਂ ਨੂੰ ਸਮਝਦਾ ਸੀ, ਆਮ ਹੀ ਕੰਮ ਕਰੀ ਜਾਣਾ। ਇੱਥੇ ਗਲਾਈਡਰ ਇਹ ਗਰਾਊਂਡ ਵਿੱਚ ਉਡਾਉਂਦਾ ਹੁੰਦਾ ਸੀ ਉਹ। ਆ ਹੁਣ ਝੋਨੇ ਜਦੋਂ ਵੱਢੇ ਜਾਣੇ ਆ, ਉਦੋਂ ਉਹਨੇ ਆਪਦੀ ਗਲਾਈਡਰ ਲੈ ਕੇ ਇੱਥੋਂ ਸਟਾਰਟ ਕਰਕੇ ਉਹ ਚੜ੍ਹ ਜਾਣਾ ਤੇ ਇੱਥੇ ਗੇੜੇ ਦੇਈ ਜਾਣੇ ਪਿੰਡ ਦੇ ਉੱਤੋਂ ਦੀ।
ਉਹ ਨਾ ਇੱਕ ਵੀਡੀਓ ਵੀ ਦੇਖੀ ਸੀ, ਉਹ ਕਹਿੰਦਾ ਵੀ ਯਾਰ ਜ਼ਿੰਦਗੀ ਜਿਉਣੀ ਚਾਹੀਦੀ, ਜ਼ਿੰਦਗੀ ਜਿਉਣ ਦਾ ਸ਼ੌਕੀਨ ਸੀ।
ਬਿਲਕੁਲ ਬਿਲਕੁਲ ਬਾਈ, ਉਹ ਇਉਂ ਨਹੀਂ ਸੀ ਵੀ ਜ਼ਿੰਦਗੀ ਕੱਟਣੀ ਆ, ਕੋਈ ਕੱਟ ਰਿਹਾ ਜ਼ਿੰਦਗੀ, ਉਹ ਵਾਕਈ ਜਿਉਂਦਾ ਸੀ।
ਵੈਸੇ ਜਿੰਨੀ ਕੁ ਵੀ ਜਿਉਂ ਕੇ ਗਿਆ ਉਹ ਜ਼ਿੰਦਗੀ ਭਾਵੇਂ ਛੋਟੀ ਸੀ।
ਹਾਂ ਬਾਈ, ਮੈਂ ਤੇਰਾ ਇੱਕ ਗੱਲ ਹੋਰ ਕਹੂੰਗਾ ਯਾਰ, ਛੋਟੀ ਉਮਰ ਜਿਹੜੀ ਤਰੱਕੀ ਹੈ ਨਾ, ਇਹ ਵੀ ਜ਼ਿਆਦਾ ਤਰੱਕੀ ਬੰਦੇ ਨੂੰ ਲੈ ਪੈਂਦੀ ਆ।
ਅੱਛਾ।
ਸਹੀ ਹੈ ਨਾ? ਇਹ ਵੀ ਇੱਕ ਸੋਚਣਾ ਚਾਹੀਦਾ, ਤਰੱਕੀ ਨਾਲ ਨਾਲ ਮਿਲੇ ਉਮਰ ਦੇ ਹਿਸਾਬ ਨਾਲ ਉਹ ਸਹੀ ਰਹਿੰਦੀ ਆ।
ਆਹੋ, ਮੈਨੂੰ ਲੱਗਦਾ 35 ਸਾਲ ਦੀ ਉਮਰ ਸੀ।
35 ਸਾਲ ਦੀ ਉਮਰ, 30 35 ਸਾਲ ਦੀ ਉਮਰ 'ਚ ਐਡਾ ਵੱਡਾ ਮੁਕਾਮ ਹਾਸਲ ਕਰ ਲੈਣਾ, ਉਹ ਇੱਕ ਬਹੁਤ ਵੱਡੀ ਗੱਲ ਆ।
ਜਿਵੇਂ ਬਈ ਇੱਕ ਗੱਲ ਨਾ, ਤੁਸੀਂ ਵੀ ਪਿੰਡਾਂ ਦੇ ਲੋਕ ਹੋ, ਅਸੀਂ ਵੀ ਪਿੰਡਾਂ ਦੇ ਆ, ਜਿਵੇਂ ਪਸ਼ੂਆਂ 'ਚ ਵੱਜ ਕੇ ਜਿਹੜੀ ਹਾਦਸਾ ਹੋਇਆ ਨਾ, ਤੁਹਾਨੂੰ ਲੱਗਦਾ ਵੀ ਪਸ਼ੂ ਵੀ ਸਮੱਸਿਆ ਬਣਦੇ ਜਾ ਰਹੇ ਆ?
ਬਹੁਤ ਵੱਡੀ ਇਹ ਮੇਨ ਆ। ਜਿਹੜੇ ਗਾਈਆਂ, ਇਹਨਾਂ ਨੂੰ ਹੁਣ ਇੱਕ ਪਾਸੇ ਤਾਂ ਇਹ ਮਾਤਾ ਕਹਿੰਦੇ ਆ, ਦੂਜੇ ਪਾਸੇ ਇਹਨਾਂ ਨੇ ਮਾਤਾ ਰੋਡ ਤੇ ਛੱਡੀ ਹੋਈ ਆ। ਛੱਡੀ ਆ ਨਾ, ਸਿੱਧੀ ਗੱਲ ਜਾਣਦਾ ਮੈਂ ਤਾਂ ਬਾਈ। ਇਹਨੂੰ ਆਪਦਾ ਕਰਨ, ਹੱਲ ਕਰਨ ਇਹਨਾਂ ਦਾ। ਹੁਣ ਜਿਹਦਾ ਜਵਾਕ ਚਲਿਆ ਗਿਆ ਤੇ ਗਾਂ ਦਾ ਕੀ ਜਾਣਾ?
ਬਿਲਕੁਲ।
ਜਿਹਦਾ ਜਵਾਕ ਗਿਆ ਸਾਰੀ ਉਮਰ ਦਾ ਉਹ ਘਰੇ ਘਰ ਪੱਟਿਆ ਗਿਆ। ਪਹਿਲਾਂ ਪਿਓ ਚਲਿਆ ਗਿਆ ਆ, ਹੁਣ ਆਪ ਪਿੱਛੇ ਦੋ ਜਵਾਕ ਰਹਿ ਗਏ ਆ, ਉਹ ਘਰ ਵਾਲੀ ਆ, ਕੀ ਕਰਨਗੇ ਉਹ? ਮਾਂ ਰਹੀ ਇਕੱਲੀ।
ਨਾ ਤਾਂ ਸੜਕਾਂ ਤੇ ਕੋਈ ਰੂਲ ਆ, ਉਹ ਸੜਕਾਂ ਵੈਸੇ ਵੀ ਟੁੱਟੀਆਂ ਫੁੱਟੀਆਂ, ਟ੍ਰੈਫਿਕ ਵੀ ਇਦਾਂ ਹੀ, ਟੈਕਸ ਵੀ ਲਈ ਜਾ ਰਹੇ ਆ ਨਾ।
ਬਿਲਕੁਲ, ਟੈਕਸ ਉਹਨਾਂ ਦੇ ਭਰਦੇ ਹੀ ਆਪਾਂ। ਜਦੋਂ ਟੈਕਸ ਭਰਦੇ ਹਾਂ ਜਿਹੜੀ ਚੀਜ਼ ਦਾ, ਫਿਰ ਉਹਦਾ ਸਾਰਾ ਕੁਝ ਹੱਲ ਹੋਣਾ ਚਾਹੀਦਾ। ਉਹਦਾ ਮੁਆਵਜ਼ਾ ਹੋਵੇ, ਸਭ ਕੁਝ ਹੋਣਾ ਚਾਹੀਦਾ।
ਹਾਂ, ਮੈਂ ਨਾ ਮਹਿਸੂਸ ਕਰਦਾ ਸੀ ਵੀ ਆਪਾਂ ਦੁੱਖ ਵੀ ਮਨਾ ਰਹੇ ਹਾਂ, ਦੁੱਖ 'ਚ ਹੈਗੇ ਹੀ ਆ ਸਾਰੇ, ਆਵਾਜ਼ ਇਸ ਬਾਰੇ ਵੀ ਬੁਲੰਦ ਕਰਨੀ ਚਾਹੀਦੀ ਹੈ ਵੀ ਯਾਰ ਆਹ ਗਊਆਂ ਦੀ ਨਾ ਕੋਈ ਦੇਖ ਰੇਖ ਸਾਂਭ ਸੰਭਾਲ ਹੋਣੀ
ਇਹਨਾਂ ਦਾ ਕਰਨਾ ਚਾਹੀਦਾ ਬਾਈ। ਹੁਣ ਦੇਖੋ ਗਊਸ਼ਾਲਾ ਬਣੀ ਆ, ਗਊਸ਼ਾਲਾ ਦੇ ਵਿੱਚ ਜਿਹੜੀਆਂ ਦੁੱਧ ਦਿੰਦੀਆਂ ਉਹਨਾਂ ਨੇ ਉਹ ਰੱਖੀਆਂ ਹੋਈਆਂ, ਜਿਹੜੀ ਨਹੀਂ ਦੁੱਧ ਦਿੰਦੀ ਉਹਨੂੰ ਡੰਡੇ ਮਾਰ ਕੇ ਉਹ ਦਵਲ ਦਿੰਦੇ ਆ। ਗਊਸ਼ਾਲਾ ਦਾ ਕੀ ਫਾਇਦਾ? ਸਭ ਪਾਸੇ ਬਾਈ ਆਪਣੇ ਸਿਸਟਮ ਬਹੁਤ ਖਰਾਬ ਹੋਇਆ ਹੋਇਆ ਆਪਣਾ। ਇਹ ਲੋਟ ਕਰਨਾ ਪੈਣਾ, ਫਿਰ ਜਾ ਕੇ ਹੱਲ ਹੋਣਾ। ਬਾਕੀ ਸਾਨੂੰ ਇੱਕ ਗੱਲ ਦਾ ਤਾਂ ਹੋਰ ਚਾਂਸ ਆਉਂਦਾ ਇਹਦੇ 'ਚ ਵੀ ਜਦੋਂ ਉਹਦੇ ਹੈਲਮਟ ਦੇ ਵਿੱਚ ਵੀ ਕੈਮਰਾ, ਬਾਈਕ ਵਿੱਚ ਵੀ ਕੈਮਰਾ, ਉਹ ਪਹਿਲਾਂ ਕੁਛ ਦਿਨ ਡਿੱਗਿਆ ਤੇ ਉਹਦੀ ਜਿਹੜੀ ਰਿਕਾਰਡਿੰਗ ਆ ਉਹਨੇ ਆਪ ਵੀਡੀਓ ਪਾ ਕੇ ਸ਼ੇਅਰ ਕੀਤੀ, ਉਹ ਡਿੱਗਦੇ ਦੀ ਰਿਕਾਰਡਿੰਗ ਆਈ ਹੋਈ ਆ।
ਹਾਂ ਹਾਂ
ਤੇ ਜਿਹੜੇ ਹੁਣ ਇਹਦਾ ਆਹ ਐਕਸੀਡੈਂਟ ਹੋਇਆ, ਇਹਦੀ ਰਿਕਾਰਡਿੰਗ ਕਿੱਥੇ ਆ ਬਾਈ ਜੀ? ਜਿਹੜੇ ਉਹ ਕੈਮਰੇ ਸੀ, ਉਹ ਕੈਮਰੇ ਕਿੱਥੇ ਆ? ਉਹਨਾਂ ਦੀ ਕੋਈ ਦਿਖਾ ਕਿਉਂ ਨਹੀਂ ਰਹੇ ਵੀ ਕਿਵੇਂ ਵੱਜਿਆ ਵਿੱਚ? ਸੋਚਣ ਵਾਲੀ ਗੱਲ ਆ ਨਾ। ਕੈਮਰੇ ਦਾ ਇੱਕ ਮੰਨਦੇ ਆ ਹੈਲਮਟ ਵਾਲਾ ਕੈਮਰਾ ਖਰਾਬ ਹੋ ਜੂ, ਜਿਹੜਾ ਬਾਈਕ ਵਿੱਚ ਲੱਗਿਆ ਉਹ ਤਾਂ ਚੱਲੂ, ਬਾਈਕ ਵਾਲਾ ਖਰਾਬ ਜੂ ਤਾਂ ਹੈਲਮਟ ਵਾਲਾ ਤਾਂ ਚੱਲੂ। ਦੋ ਦੋ ਕੈਮਰੇ ਚੱਲ ਰਹੇ ਆ।
ਨਹੀਂ ਆਹੋ, ਇੱਕ ਕੁਛ ਕੁ ਵੀਡੀਓ ਤਾਂ ਆਵੇ ਹਨਾ।
ਉਹਦੀ ਫੁਟੇਜ ਹੋਣੀ ਚਾਹੀਦੀ ਆ। ਹਾਂ, ਉਹ ਕੁਛ ਤਾਂ ਉਹਦਾ ਪਤਾ ਲੱਗੇ ਵੀ ਕਿਵੇਂ ਵੱਜਿਆ, ਕਿ ਕੋਈ ਗਾਵੇਂ ਕਹਿ ਦਿੰਦਾ। ਸੱਚ ਜੀ ਕਿਸੇ ਨੂੰ ਨਹੀਂ ਪਤਾ, ਸਿੱਧੀ ਗੱਲ ਤੁਹਾਨੂੰ ਦੱਸਾਂ, ਸੱਚ ਪ੍ਰੋਪਰ ਕਿਸੇ ਨੂੰ ਨਹੀਂ ਪਤਾ। ਕੋਈ ਗਾਈਆਂ ਨੂੰ ਕਹੀ ਜਾਂਦਾ ਵਾ ਵੀ ਗਾਂ 'ਚ ਵੱਜਿਆ, ਕੋਈ ਕਹਿੰਦਾ ਗੱਡੀ 'ਚ ਵੱਜਿਆ, ਕੋਈ ਕਹਿੰਦਾ ਗੱਡੀ ਫੇਟ ਮਾਰ ਗਈ। ਸੱਚ ਕੋਈ ਨਹੀਂ, ਕਿਸੇ ਨੂੰ ਨਹੀਂ ਪਤਾ ਹੈ, ਨਾ ਸਾਨੂੰ ਪਤਾ ਮੈਂ ਕਹੀਏ।
ਵੈਸੇ ਜਿਵੇਂ ਕਹਿੰਦੇ ਵੀ ਸੇਫਟੀ ਕਿੱਟ ਵੀ ਸੀ ਹਨਾ, ਸਾਰਾ ਕੁਝ ਸੀ। ਇੰਨਾ ਕਿੰਨਾ ਕੁ ਮਤਲਬ ਹਾਦਸਾ ਵੱਡਾ ਵਾਪਰਿਆ ਜਿਹੜਾ ਵੀ ਹਨਾ।
ਉਹੀ ਤਾਂ ਚੱਕਰ ਆ ਜੀ, ਇਹ ਗੱਲ ਸੋਚਣ ਵਾਲੀ ਹੈ ਨਾ। ਸੇਫਟੀ ਤਾਂ ਹੁਣ ਜਦੋਂ ਦੇਖੋ, ਬਾਕੀ ਇਹ ਚੱਲਦੇ ਵੀ ਆ ਜਿਹੜੇ ਬਾਈਕਰ ਆ, ਨਾਲ ਐਂਬੂਲੈਂਸ ਇਹਨਾਂ ਦੀ ਹੋਣੀ ਚਾਹੀਦੀ ਆ ਕਿ ਜਾਣਾ ਰਾਹ 'ਚ ਕਿਤੇ ਵੀ ਹਾਦਸਾ ਹੋ ਸਕਦਾ। ਹੁਣ ਇਹਨੂੰ ਵੀ ਵਿੱਚੇ ਕਹਿੰਦੇ ਆ ਵੀ ਇਹ ਦੇਰ ਬਾਅਦ ਉਹ ਚੱਕਿਆ ਜਾ ਕੇ ਨਾ, ਉਹ ਵੀ ਵੱਡਾ ਕਾਰਨ ਹੋ ਸਕਦਾ ਜਿਹੜਾ ਇੰਨਾ ਟਾਈਮ ਲੰਘ ਗਿਆ। ਉਦੋਂ ਹੀ ਚੱਕਿਆ ਜਾਂਦਾ ਤਾਂ ਠੀਕ ਉਹ ਸਹੀ ਹੋ ਜਾਂਦਾ ਹੋ ਸਕਦਾ।
ਹੁਣ ਤਾਂ ਇਹ ਹੈ ਜੀ ਵੀ ਲੋਕਾਂ ਕੋਲੇ ਵੀ, ਚਾਹਣ ਵਾਲਿਆਂ ਕੋਲੇ ਵੀ ਪਛਤਾਵਾ ਰਹਿ ਗਿਆ ਵੀ ਜੇ ਆਹ ਹੋ ਜਾਂਦਾ ਹਨਾ।
ਕੀ ਕਰ ਸਕਦੇ ਆ?
ਬਿਲਕੁਲ।
ਪਛਤਾਵਾ ਹੀ ਆ।
ਜੀ, ਤਾਂ ਆਪਾਂ ਗੱਲਬਾਤ ਕੀਤੀ ਆ ਰਾਜਵੀਰ ਜਵੰਦਾ ਹੁਣਾਂ ਦੇ ਨੇੜੇ ਘਰ ਆ, ਉਹਨਾਂ ਦੇ ਘਰਾਂ ਦੇ ਵਿੱਚੋਂ ਨੇ, ਚਾਚੇ ਤਾਇਆਂ ਦੇ ਵਿੱਚੋਂ ਨੇ, ਉਹਨਾਂ ਨੇ ਸਾਰੇ ਤਜਰਬੇ ਜੋ ਜਵੰਦਾ ਹੁਣਾਂ ਨੇ ਇੱਥੇ ਹੱਸ ਖੇਡ ਕੇ ਜ਼ਿੰਦਗੀ ਬਤੀਤ ਕੀਤੀ ਆ, ਉਹ ਦੱਸਿਆ ਵੀ ਕਿਹੋ ਜਿਹਾ ਸੀ ਜਵੰਦਾ।